ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਨਿਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਹੁੰਚਿਆ ਹੋਇਆ ਜੀ ਫਾਰਮ ਦੇ ਵਿੱਚ, ਅਹ ਦੋ ਕੁ ਕੰਮ ਕਰਨ ਵਾਲੇ, ਬੈਕ ਕੈਮਰਾ ਘੁਮਾਉਂਦਾ ਜੀ। ਅੱਛਾ ਜੀ, ਬਹੁਤ ਵਧੀਆ ਦੁਬਾਰਾ ਫੁੱਟੀ ਜੀ। ਤੇ ਉਸ ਤੋਂ ਬਾਅਦ ਇਹਦੇ 'ਚ ਇੱਧਰਲੀ ਸਾਈਡ ਆ ਆਹ ਸਰ੍ਹੋਂ ਸੁੱਟਤੀ ਤੇ ਦੇਖਦੇ ਹਾਂ ਵੀ ਹੁੰਦੀ ਕਿ ਨਹੀਂ ਹੁੰਦੀ। ਤੇ ਆਹ ਬੂਟੇ ਜਿਹੜੇ ਆਪਾਂ ਨੇ ਲਾਏ ਸੀ, ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਤੁਰੇ ਹੋਏ ਆ। ਉਹ ਵੀ ਸਾਹਮਣੇ ਜੀ। ਤੇ ਆ ਪਤਾ ਨਹੀਂ ਹੁਣ ਭਾਗਾ ਭਰਿਆ ਦਿਨ ਕਦ ਆਉਣਾ। ਫਾਰਮ ਦਾ ਕੰਮ ਜਿਹੜੀ ਆ ਪਿਛਲੀ ਵੀਹ ਬਾਈ ਤਰੀਕ ਨਿਕਲੀ ਆ, ਇਹਨੂੰ ਸਮਾਨ ਲੈ ਕੇ ਆਉਣਾ ਸੀ ਤੇ ਉੱਧਰ ਮੇਰੇ ਸਹੁਰਾ ਸਾਹਿਬ ਬਿਮਾਰ ਹੋ ਗਏ, ਮੇਰੇ ਛੇ ਸੱਤ ਦਿਨ ਉੱਧਰ ਲੰਘ ਗਏ। ਤੇ ਹੁਣ ਇਲੈਕਸ਼ਨ ਦਾ ਦੌਰ ਸ਼ੁਰੂ ਹੋ ਗਿਆ। ਹੁਣ ਵੋਟਾਂ ਦੇ ਬਾਅਦ ਕਿੱਧਰ ਨੂੰ ਚੱਲਦੀ ਗੱਲ, ਕਿੱਧਰ ਨੂੰ ਨਹੀਂ, ਹੁਣ ਵੋਟਾਂ ਦੇ ਬਾਅਦ ਪਤਾ ਲੱਗੂ। ਬਾਕੀ ਜਿਹੜਾ ਕੰਮ ਜਦ ਹੋਣਾ ਜਦੇ ਹੋਣਾ। ਤੇ ਉਹ ਉੱਧਰ ਸਾਹਮਣੇ ਜੀ ਭੂਰੀ ਲੱਗਿਆ ਵਾ ਰੂਟਾਵੀਟਰ ਨਾਲ ਖੇਤ ਵਾਹੁਣ। ਮੇਰੀ ਸਲਾਹ ਬਣਦੀ ਹੈ ਵੀ ਆ ਇੱਥੇ ਥੋੜ੍ਹੀ ਜਿਹੀ ਜਗ੍ਹਾ ਇੱਧਰਲੀ ਸਾਈਡ ਆ ਵਿਹਲੀ ਪਈ ਆ, ਵੀ ਇਹਦੇ 'ਚ ਰੂਟਾਵੀਟਰ ਫੇਰ ਕੇ ਜੇ ਇਹਨੂੰ ਘਰੇ ਲਈਏ ਸੂਤ ਜਾ ਏਰੀਏ ਨੂੰ ਜੀ। ਉਹਦੇ ਕੋਲ ਨੂੰ ਜਾਂਦਾ ਮੈਂ, ਹੁਣ ਦੇਖਦਾ ਕਿਆ ਕਹਿੰਦਾ ਉਹ ਕਿਆ ਨਹੀਂ। ਤੇ ਪਾਵਰ ਆ ਗਈ ਜੀ, ਚੱਲ ਰਹੀ ਆ ਮੋਟਰ, ਨਿੰਮ ਹੋ ਗਈ ਹਰੀ ਮਹਾਰਾਜ ਦੀ ਕਿਰਪਾ ਨਾਲ ਦੁਬਾਰਾ। ਤੇ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ, ਅੱਗੇ ਅੱਗੇ ਦੇਖੋ ਵੀ ਕਿਆ ਪ੍ਰੋਸੈਸ ਚੱਲਦਾ ਕਿਆ ਨਹੀਂ।
ਕੋਈ ਪੱਤੀ ਲੱਗੀ ਸਾਈਡ ਪਰ ਵਾਲੀ।
ਤਵੀ ਲੱਗੀ ਨਾ।
ਤਵੀ ਲੱਗੀ ਆ, ਬੂਟਾ ਛਿੱਲਤਾ।
ਪਹਿਲਾਂ ਵੀ ਚੱਲਿਆ ਵਾ ਉਰਲੇ ਪਾਸੇ ਤੇ, ਉਹ ਪਰਲੇ ਪਾਸੇ ਤੇ ਫੇਰ ਚੱਲਦਾ।
ਚੱਲ ਕੋਈ ਨਹੀਂ, ਤੁਸੀਂ ਸਾਰੇ ਸਮਾਨ ਖਾਣੇ ਵਾਲੇ ਬੰਦੇ ਤੁਸੀਂ।
ਡਰਾਈਵਰ ਹੈ ਜਾਈ।
ਹੈਂ ਹਾਂ
ਲੈ ਲੈ ਬਾਈ, ਅਸੀਂ ਕਿੱਥੇ, ਜਿੱਥੇ ਮਰਜ਼ੀ ਚੈੱਕ ਕਰਾ ਲਓ। ਬਾਪੂ ਕਹਿੰਦਾ ਮੇਰਾ, ਕਹਿੰਦਾ ਮੁੰਡਿਆਂ ਨੂੰ ਕਮੈਂਟ ਕਰੀ ਜਾਂਦੇ ਆ, ਕਹਿੰਦਾ ਮੈਂ ਕਮੈਂਟ ਵਾਲਿਆਂ ਨੂੰ ਉਹ ਕਰਨਾ, ਇੱਕ ਵੀਡੀਓ 'ਚ ਆਉਣਾ ਦੁਬਾਰ ਕੇ ਕਹਿਣਾ, ਹਲੇ ਟਾਈਮ ਨਹੀਂ ਲੱਗਿਆ, ਵੀ ਇਹਨਾਂ ਨੂੰ ਚਾਰਾਂ ਨੂੰ ਜਿੱਥੇ ਮਰਜ਼ੀ ਚੈੱਕ ਕਰਾ ਲਿਆਓ, ਜਾਂ ਤਾਂ ਦੋ ਲੱਖ ਮੈਂ ਦਊਂਗਾ ਜਾਂ ਕਮੈਂਟ ਵਾਲਾ ਦੇ ਦੇਵੇ, ਵੀ ਜਿੱਥੇ ਮਰਜ਼ੀ ਚੈੱਕ ਕਰਾ ਲਓ ਇਹਨਾਂ ਨੂੰ, ਜੇ ਕੋਈ ਖਾਂਦੇ ਪੀਂਦੇ ਹੋਣ।
ਹਾਂ ਹਾਂ ਹਾਂ
ਮਾਲ ਖਾਂਦੇ ਆ।
ਸਾਲਾ ਖਾਂਦੇ ਪੀਂਦੇ ਤਾਂ ਰੋਟੀ ਖਾਂਦੇ ਹੀ ਆ ਤੁਸੀਂ।
ਮਾਲ ਖਾਂਦੇ ਕਹੀ ਜਾਂਦੇ ਸਾਨੂੰ ਯਾਰ। ਸਾਨੂੰ ਵਾਲੀ ਰੋਟੀ ਦਾ ਹੀ ਨਸ਼ਾ ਬਹੁਤ ਹੋ ਜਾਂਦਾ, ਅਸੀਂ ਬਰਗਰ ਖਾ ਲਈਏ ਤਾਂ ਬੋੜਾ ਮਾਰਨ ਲੱਗ ਜਾਂਦੇ ਆ।
ਮਾਲ ਖਾਂਦਾ ਜੱਗਾ।
ਕੋਕ ਚੜਦਾ ਸਾਨੂੰ, ਕੋਕ 'ਚ ਹੱਥ ਆ ਸਾਡਾ, ਹੁਣ ਕੋਕ ਸਾਲਾ ਚੜਦਾ।
ਜੱਗਾ ਮਾਲ ਖਾ।
ਕੋਕੇ ਕੰਮ ਖਰਾਬ ਕਰਦਾ ਤੁਹਾਡਾ।
ਕੋਕ ਕੰਮ ਖਰਾਬ ਕਰਦਾ ਗਲਤ ਲਾੜੀ 'ਚ।
ਜੱਗੇ, ਪੈ ਜੂਗਾ ਇਹ।
ਹਾਂ,
ਕੀ ਆ ਚੀਜ਼ ਨਾ ਦੇਖਦੇ ਆ ਹੁਣ।
ਨਹੀਂ ਫਿਰ ਮਾਸੇ ਵਾਲਾ ਲਿਆਉਂਗੇ।
ਕਿਆ ਨਹੀਂ ਪੈ ਜੂਗਾ, ਕਿਆ ਕਰਿਆ ਪਾ ਕੋਈ ਜੁਗਾੜ?
ਪਤਾ ਨਹੀਂ, ਉਹ ਪੁੱਛਦੇ ਆ। ਮੇਰਾ ਬੜਾ ਯਾਰ ਬੂਟਿਆਂ 'ਚ ਬਾਜਰਾ ਜਿਹਾ ਬੀਜ ਕੇ ਉਹਨਾਂ ਜਵੀ ਬੀਜ ਕੇ ਆਉਣੀ ਬੰਦੇ ਦੀ। ਤੇਰਾ ਰੋਟਾਵੇਟਰ ਕਿੱਥੇ?
ਅੱਛਾ, ਮੰਡ ਤੇ ਖੜਾ
ਉਹ ਪਾ ਲਿਆਉਂਦੇ ਆ। ਤੂੰ ਸੈੱਟ ਆ
ਸੈੱਟ ਤਾਂ ਹੈਗਾ ਉਹਨੂੰ ਕਹ ਸੈੱਟ ਐਡੇ ਵੱਡੇ ਟਰੈਕਟਰ, ਪਰ ਉਹਦਾ ਰੱਬ ਰੱਖਾ ਹੀ ਹੈ। ਤੇ ਜੀਰੀ ਦੇ ਬਾਅਦ ਇੱਕ ਨਹੀਂ ਖੜਾ
ਬਾ ਫਿਰ
ਗਲ ਪਾਉਣਾ ਲਿਆ ਭਾਈ, ਗਲ ਪਾਉਣਾ ਲਿਆ ਕੇ
ਕ੍ਰਾਸ ਕਰੂਸ ਜੇ ਪਾਉਣੇ ਨਵੇਂ ਤਾਂ ਦੇਖ ਲੈ।
ਨਵਾਂ ਪੁਰਾਣਾ ਕਰਨਾ ਇਹ।
ਨਾਲਾ ਜੀਰੀ ਤੇ ਧੋ ਕੇ ਉੱਥੇ ਕੁੜੀ ਖੜਾ ਹੈ, ਕ੍ਰਾਸ ਕਰੂਸ ਉਹਦੇ ਕਹੇ ਜਿਹਾ
ਨਾ ਮੈਂ ਮਾਸੜ ਨੂੰ ਪੁੱਛਿਆ ਤਾਂ ਕਹਿੰਦਾ ਪਾ ਲਿਆ ਉੱਥੇ ਖੜਾ। ਇਹ ਪੂਰੇ ਕਹਿੰਦਾ ਉਰੇ ਪੂਰੀ ਆਇਆ ਵਾ। ਮੈਂ ਕਿਹਾ ਚੱਲ ਉਰੀ ਕੰਮ ਬਣ ਜਾਣਾ।
ਦੇਖ ਲੈ, ਪੈ ਜਾਣਾ। ਉਹ ਜਾਓ ਪਾਈ ਫਿਰਦਾ ਆਪਣੇ ਟਰੈਕਟਰ ਮਗਰ, ਇਹ ਵੀ ਤਾਂ ਪੈ ਜਾਣਾ।
ਕਾਵੜ ਜੀ ਖੜਾਈ ਵੀ ਇਹਨਾਂ ਨੇ।
ਇਹਦਾ ਮੱਕੀ ਉਹ ਬੀਜੇ ਤੇ ਜੰਮਦੀ ਨਹੀਂ ਆਪਣੇ ਆਪ ਜੰਮੀ।
ਇਹ ਮੱਕੀ ਬੀਜੇ ਦੇ ਜੰਮਦੇ ਨਹੀਂ ਕਹਿੰਦਾ।
ਇਹ ਇਹ ਬੀਜਦੇ ਆ ਫਿਰ ਜੰਮਦੀ ਨਹੀਂ।
ਕਿਆ ਕਹਿਣਾ
ਮੈਂ ਕਿਹਾ ਮੱਕੀ ਦੇ ਲੈ ਆਪਣੇ ਆਪ ਜੰਮੀ ਵੀ, ਜੇ ਬੀਜਦੇ ਆ ਫਿਰ ਜੰਮਦੀ ਨਹੀਂ।
ਹੁਣ ਤਾਂ ਫਿਰ ਜੰਮਣੀ ਉਹਦਾ ਤਾਂ ਸਮਾਨੇ ਬਹੁਤ ਇਕੱਠਾ ਕਰੀ ਫਿਰਦਾ, ਇਹਦੇ ਥੱਲੇ ਦੇਖਤਾ।
ਮੱਕੀ ਫਸ ਜਾਂਦੀ ਆ,
ਬੱਲੇ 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 ਬੱਲੇ,
ਮੱਕੀ ਫਸ ਗਈ।
ਮੱਕੀ ਵਿੱਚ ਕੱਖ ਕੱਲਾ ਘਮਾ ਦੇ ਘਮਾ ਦੇ ਬੰਦੇ ਰੂਟਾਵੀਟਰ ਲੈਣ ਆਏ ਪਿਆ।
ਲੈਣਾ
ਹਾਂ ਪੈ ਜੂਗਾ ਕਹਿੰਦਾ ਟਰੈਕਟਰ ਲੈ ਜਾ ਕੇ।
ਨਾ ਇਹਨੂੰ ਕਿੱਥੇ ਪੈਣਾ? ਕਿਆ ਕਹਿਣਾ ਮੈਂ? ਇਹ ਕਿੱਥੇ ਪੈਣਾ? ਕਾਵੜ ਦਾ ਫਰਕ ਨਹੀਂ ਹੈਗਾ ਇਹਨੂੰ।
ਉਹ ਆਹੀ ਜਿਹੜਾ ਨਵਾਂ ਲੈ ਕੇ ਆਇਆ ਬੰਟੀ ਕਿ ਦੂਆ? ਇਹ
ਦੂਆ ਇਹਦਾ
ਨਾ ਨਾ, ਇਹਦਾ ਮਾਰ ਜਾਂਦੀ ਹੈ।
ਪੁਰਾਣਾ ਹੈ,
ਉਹ ਨਹੀਂ ਪੂਰੀ ਛੇੜਦਾ ਹੈਗਾ।
ਉਹਨੂੰ ਛੇੜਦਾ ਨੀ।
ਪੈਂਦਾ ਨਹੀਂ।
ਹਾਂ
ਹਾਂ, ਉਹਨੂੰ ਪੈਂਦਾ
ਉਹ ਲਿੰਕਾਂ ਬੜੀਆਂ ਉਹਦੀਆਂ, ਉਹਨੂੰ ਕੁਛ ਵੀ ਨਹੀਂ ਪੈਂਦਾ ਬਾਈ ਪੁਰਾਣਾ।
ਹਾਂ, ਅੱਛਾ ਅੱਛਾ, ਹਾਂ
ਉਹਦੇ ਲਿੰਕਾਂ ਬੜੀਆਂ ਲੰਬੀਆਂ, ਕੋਈ ਚੀਜ਼ ਨਹੀਂ ਪੈਂਦੀ ਇਹਨਾਂ ਦੀ ਉਹਨੂੰ। ਦੇਖ ਲੈ ਬੂਟਾ ਮਹਿੰਗਾ ਲੈਣਾ ਹੈ।
ਉਹਦੀ ਝੀਰੀ ਵੀ ਸੈੱਟ ਹੋਣੇ ਵਾਲੀ ਹੈ। ਇਹਦਾ ਜਗਾੜ ਜਿਹਾ ਹੋਇਆ ਤਾਂ ਕਰਾਇਆ ਵੀ ਹੈ। ਗੁੱਲੇ ਦਾ ਇੱਕ ਥੱਲਾ ਤਾਂ ਪੱਤੀ ਵੱਢੀ ਵੀ ਆ।
ਬੁੱਲੇ ਦੀ ਇੱਕ ਝੀਰੀ ਵੱਢ ਕੇ ਰੋਟਾਵੇਟਰ ਦੀ ਇੱਕ ਭਰੀ ਹੋਈ ਆ।
ਹਾਂ,
ਆਪਣਾ ਸਿਸਟਮ ਹੈਗਾ।
ਅੱਗਾ ਦਾ ਸਿਸਟਮ ਕਰਿਆ।
ਚੱਲ ਦੇਖ ਲੈ। ਨਹੀਂ ਆਹੀ ਟਰੈਕਟਰ ਲੈ ਜੀ, ਪਰ ਤਾਂ ਜਾਣਾ ਹੋਰ ਪਾਸੇ ਹੋਣਾ, ਫੇਰ ਪੰਗਾ ਹੋਣਾ ਖੜਾ।
ਚਲੋ ਮਾਸੜ ਵਾਲਾ ਪਾ ਕੇ ਦੇ।
ਚੱਲ ਜਲ ਪਾ ਲਿਆ
ਤੂੰ ਉੱਥੇ ਆ, ਉੱਥੇ ਨੂੰ ਚੱਲ, ਅਸੀਂ ਆ ਗਏ ਬਾਰਾਂ ਵਜੇ ਨੂੰ ਚੱਲ।
ਹਾਂ ਚੱਲ ਆ ਗਿਆ
ਆ ਜਾ, ਹਮਨੇ ਬੈਠੋ, ਮੋਟਰਸਾਈਕਲ ਉਰੀ ਲਾ ਦੇ।
ਮੋਟਰਸਾਈਕਲ ਮੈਂ ਲੈ ਜਾਂਦਾ।
ਚਲੋ ਤੂੰ ਪਾ ਲਿਆ ਜਾ ਕੇ।
ਆਏ ਕਿਵੇਂ ਪਹਿਲੇ ਕੱਲਾ ਕਿਵੇਂ ਪਾ ਲੂੰਗਾ?
ਮੈਂ ਨਹੀਂ ਜਾਣਾ, ਤੂੰ ਪਾ ਲਿਆ ਯਾਰ।
ਉਹ ਆ ਜਾ ਪਾ ਕੇ ਲਿਆ।
ਇਹ ਮੇਰਾ ਦਰਦ ਸਰੀਰ ਸਰੀਰ ਰੁਕਦਾ।
ਇਹਦਾ ਸਰੀਰ ਦੁਖਦਾ, ਟਰੈਕਟਰ 'ਤੇ ਬਹਿ ਕੇ ਕਹਿੰਦਾ ਢਿੱਡ ਹਿੱਲਦਾ ਮੇਰਾ।
ਤੂੰ ਜਾਇਆ
ਉਹ ਆਏ ਨਹੀਂ ਪੈਣਾ, ਕੱਲੇ ਬੰਦੇ ਦੇ ਕਿੱਥੇ ਪੈਣਾ?
ਮਾਸੜ ਹੈਗਾ ਉੱਥੇ।
ਨਹੀਂ ਮਾਸਟਰ ਮੁੰਡੇ ਵੜਦਾ ਕਹਿੰਦਾ ਮੈਂ
ਆਉਂਦਾ ਹੈਗਾ।
ਆ ਜਾ ਛੇਤੀ ਆ ਜਾ।
ਉਹ ਪਾਣੀ ਕੱਢਣਾ, ਪਾਣੀ ਕੱਢਣਾ ਹੁਣ।
ਆ ਜਾਣਾ ਪੌੜੀ ਨੂੰ ਆ ਜਾਣਾ, ਆ ਜਾ ਮੁੰਡਿਆ।
ਇਹਦੇ ਤੇ ਕਿਆ ਬੀਜੂਗਾ ਹੁਣ ਜਬੀ?
ਜਬੀ ਜਬੀ
ਹਾਂ, ਡੰਗਰਾਂ ਦਾ ਕੰਮ ਸਰੂਗਾ।
ਲੈ ਤਾਂ ਹੀ ਗੇਅਰ ਆਵਾਜ਼ ਨਹੀਂ ਕਰਦਾ ਹੈਗਾ।
ਇਹ ਡਬਲ ਕਲੱਚ ਹੋਣਾ ਹੀ ਨਹੀਂ, ਇਹ ਡਬਲ ਹੈਗਾ ਇਹ।
ਕਲੱਚ ਪਲੇਟਾਂ ਪੈਣੇ ਵਾਲੀਆਂ ਜਾਂਦੀਆਂ, ਉਹਨੇ ਡਬਲ ਏ ਕਰਤਾ, ਸਿੰਗਲ ਏ ਕਰਤਾ, ਸਿੰਗਲ ਪਰ ਚੱਲਦਾ ਕਰਤਾ ਸਭ, ਤਾਂ ਹੀ ਆਵਾਜ਼ ਪਹਿਲਾਂ ਆਵਾਜ਼ ਕਰਦਾ ਤਾ, ਤਾਂ ਹੀ ਵੀਡੀਓ ਰੁਕਦੀ ਕਲੱਚ ਦੱਬੇ ਤੇ।
ਹਾਂ, ਤਾਂ ਹੀ ਤਾਂ ਹੀ ਤਾਂ ਹੀ ਤਾਂ ਹੀ ਪੀਟਰ ਰੁਕਦੀ ਆ। ਚੱਲ ਕੋਈ ਫਰਕ ਨਹੀਂ, ਖੇਤ ਵਾਹ ਹੋ ਗਿਆ।
ਆਹੋ ਚੱਲ ਕੰਮ ਕਰ।
ਉਰੇ ਕਿਹੜੇ ਸੁਪਰ ਸੀਡਰ ਪਾਉਣਾ ਜੱਗੇ।
ਹਾਂ, ਆਹੀ ਚੱਲਣਾ ਰੂਟਾ ਬੀਟਰ ਚਲਾਉਣਾ ਸਭ ਤੇ ਹਾ ਹਾਰਡ ਕੰਮ ਇਹਦੇ ਵਾਸਤੇ ਆਹੀ ਆ ਰੂਟਾ ਬੀਟਰ ਵਾਲਾ। ਹੋਰ ਤਾਂ ਸਾਰੇ ਟਰਾਲੀ ਟਰੈਕਟਰ ਵਾਲੇ ਹੀ ਆ ਗਏ, ਹਾਲਾ ਹਲ ਹੁਲ ਪਾਉਣੇ ਜਿਹੜੇ।
ਪੱਕ ਗਿਆ ਪੂਰੀ ਤੇ ਉਹ ਕਿੱਧਰ ਕਹਿੰਦੇ ਹੈ ਕੱਖ।
ਤਾਂ ਉਹਨੇ ਦੇਖ ਲਾ ਸਾਰੀ ਸਿਰੇ ਤੋਂ ਸਿਰੇ ਤੱਕ ਜੀਰੀ ਇੱਧਰ ਨੂੰ ਮੋੜਤੀ ਨਾਲ ਨੂੰ।
ਪੂਰੀ ਨਾ ਮੋੜੀ ਐ ਨਹੀਂ ਪਤਾ।
ਚੌਂਤੀ ਗਿਰਨ ਲੱਗ ਗਈ ਯਾਰ ਮੇਰੀ,
ਮੇਰੀ ਵੀ ਤਾਂ ਕਰ ਗਈ।
ਤੇਰੀ ਪਿੰਡ ਵੀ ਗਿਰ ਗਈ।
ਕਿੱਥੇ ਦੇਖਿਆ ਤੂੰ?
ਮਾਸੜ ਕਹਿੰਦਾ ਵਿੱਘਾ ਦੋ ਵਿੱਘੇ ਗਿਰ ਗਏ, ਬੜਾ ਖੇਤ ਇਹਨਾਂ ਦਾ।
ਲੈ ਮਾਸਟਰ ਮੈਂ ਦੇਖ ਕੇ
ਮੇਰੀ ਵੀ ਗਿਰਦੀ, ਰਾਤੋਂ ਰਾਤ ਗਿਰਦੀ ਆ। ਹੁਣ ਦਾ ਹੁਣ ਤਾਂ ਵਢਾਉਣੀ ਆ, ਮੈਂ ਕਾਲੇ ਨੂੰ ਕਹਿਤਾ ਅੱਜ ਨੌ ਤਰੀਕ ਕਹਿੰਦਾ।
ਕਾਹਦੇ ਐਨੀ ਬੁਕਿੰਗ ਕੀਤੀ ਕਾਹਦੇ।
ਹਾਂ, ਕਹਿੰਦਾ ਨੌ ਤਰੀਕ ਨੂੰ ਵੱਢ ਦੂੰਗਾ। ਮੈਂ ਕਿਹਾ ਚੱਲ ਨੌ ਨੌ ਵੀ ਆਈ
ਚੱਲ ਮੰਡੀਆਂ 'ਚ ਭਰਤਾ ਹੋਣ ਲੱਗ ਜਵੇ।
ਪਰ ਨਹੀਂ ਹੋਰ ਜਾਂ ਘਰ ਤਾਰ ਲੂੰਗਾ ਜਾਂ ਖੇਤ 'ਚ ਨੁਕਸਾਨ ਆ।
ਪਰ ਇਹ ਜਿਹੜੀ ਗਿਰਦੀ ਹੈ ਨਾ ਜੱਗੇ, ਇਹਦਾ ਫਰਕ ਨਹੀਂ ਹੈਗਾ, ਜਿਹੜੀ ਸਾਰੀ ਗਿਰ ਗਈ ਉਹਦਾ ਫਰਕ।
ਹਾਂ,
ਹਾਰੀਓ ਗਿਰ ਜਾਣੀ ਨੌ ਤਰੀਕ ਤੱਕ ਫਾਂਟ ਫੇਰ ਤੇ ਬੇਟਾ ਇਹ ਤਾਂ ਦੋ ਦਿਨ ਚ ਬਾਟਾ ਖੁੱਲ ਜਾਂਦਾ।
ਨੌ ਦਿਨ ਤਾਂ ਜਾਂ ਗਿਰਨ ਲੱਗ ਗਈ ਇੱਕ ਵਾਰ ਸ਼ੁਰੂ ਹੋ ਗਈ, ਫਿਰ ਤਾਂ ਗਾਹਾਂ ਗਾਹਾਂ ਗਿਰੀ ਹੋ ਜਾਣੀ। ਹਾਂ, ਹੁਣ ਦਿਨ ਪਰ ਦਿਨ ਸੁੱਕਦੀ ਹੋ ਜਾਂਦੀ ਆ, ਜੜ ਦਾ ਜੜਾਂ ਤੋਂ ਖਤਮ ਹੁੰਦੀ ਜਾਂਦੀ ਆ, ਨਮੀ ਉੱਡਦੀ ਜਾਂਦੀ ਵਿੱਚ ਤੇ
ਧੁੱਪਾਂ ਵੀ ਚੰਗੀ ਪੈਂਦੀ, ਧੁੱਪ ਖੜਕਵੀਂ ਧੁੱਪ ਪੈਂਦੀ।
ਧੁੱਪ ਚੰਗੀ ਪੈਂਦੀ, ਧੁੱਪ ਦਿਖਾਉਂਦੀ ਆ।
ਹੁਣ ਤੇ ਦੇਖ ਲੈ ਸ਼ਾਮ ਤੱਕ ਕਿਆ ਹਾਲ ਕਰਨਾ
ਹਾਂ, ਹੁਣ ਤੇ ਸੂਰਜ ਗਰਮੀ ਲੱਗ ਗਿਆ ਦਿਖਾਉਣ, ਤਾਂ ਫੋਨ ਘੇਰ ਲੈਣਾ ਆਪਣਾ,
ਪੂਰੀ। ਚੱਲ ਆ ਜਾ
ਉਹ ਪਾ ਲਿਆ ਤੂੰ।
ਘਾਟਾ ਪੈ ਜਾ।
ਯਾਰ, ਐ ਨਹੀਂ ਪੈਣਾ, ਛੇਤੀ ਬੈਠ ਬੈਠ।
ਲੈ ਰਾਤੀ ਕਾਟ ਲੱਗ ਪਈ ਦੇਖ।
ਕੋਈ ਨਹੀਂ,
ਛੜੇ ਬੰਦੇ ਨੂੰ ਮਸਾਲੇ ਹੀ ਪੈਣੀ ਆ ਹੁਣ। ਹੁਣ ਜਾਂ ਵਿਆਹ ਕਰਾ ਲਿਆ ਫੇਰ ਘਰ ਵਾਲੀ ਲੈ ਕੇ ਜਾਊਗਾ, ਹੁਣ ਅਸੀਂ ਲੈ ਜਾਂਦੇ ਆ।
ਛੜਾ ਜਾ ਵਿਆਹ ਕਰਾ ਲਾ ਫਿਰ ਬਕਾਰ ਆ ਤਾਂ। ਹਾਂ,
ਉਹ ਵਿਆਹ ਕਰਾ ਲਾ, ਨਹੀਂ ਲੈ ਕੇ ਜਾਊ, ਲੱਡੂ ਖਿਲਾ ਦੇ।
ਵਿਆਹ ਨੂੰ ਤਾਂ ਮੰਨਦਾ ਨਹੀਂ।
ਚੱਲ ਭਾਈ
ਬੱਚਾ ਕਹਿੰਦਾ ਪਾਉਣ ਨੂੰ
ਟੋਚਨ ਪਾਉਣਾ ਪਾ ਲੋ,
ਨਹੀਂ ਲਿਆਉਂਦਾ ਸਾਲਾ ਘੋੜਾ ਮਾਰਦਾ
ਮੋੜਾ ਮਾਰਨੀ ਆ, ਅਗਲਾ ਆਪਣਾ ਕੰਮ ਲੱਗਾ ਵਾ ਕਰਨ।
ਅਗਲਾ ਕੰਮ ਆ ਗਿਆ ਹਲਾਉਣੇ ਲੱਗਦੇ ਚੱਲ।
ਜਾਂ ਪਵਾ ਲਿਆ ਮੈਂ ਜਾਣਾ ਉੱਥੇ ਨੂੰ ਖੇਤ ਨੂੰ।
ਬੂਟੇ ਵੀ ਪਾਉਣਾ
ਬੂਟਿਆਂ 'ਚ ਆਇਆ ਵੀ ਸਾਲੇ ਬੂਟੇ ਬਚਾਉਣੇ ਪੈਂਦੇ ਬਹੁਤ,
ਫਾਟਾ ਜ਼ਿਆਦਾ ਹੁੰਦੀ ਆ
ਫਾਂਟਾਂ ਵੀ ਜ਼ਿਆਦਾ ਹੁੰਦੀਆਂ, ਬੂਟਿਆਂ ਨੂੰ ਬਚਾ ਕੇ ਵੀ ਵਾਹੁਣਾ ਪੈਂਦਾ ਇਹਨਾਂ ਦੇ। ਜਿੱਥੇ ਇੱਕ ਵਾਰ ਟੱਕ ਜਾ ਲੱਗ ਗਿਆ, ਫਿਰ ਸਾਰੀ ਉਮਰ ਜਦ ਤੱਕ ਇਹ ਪੰਜ ਸਾਲ ਖੜੇ ਆ ਉੱਥੇ ਤੇ ਬਸ ਉਹ ਬੂਟਾ ਖਰਾਬ ਹੀ ਹੋ ਜਾਂਦਾ।
ਉਹੀ ਕੰਮ ਕਿਆ ਕਹਿੰਦਾ?
ਬਾਈ ਦੇਖ, ਆਪਣੇ ਪਿੰਡ ਮਰ ਗਏ ਹੁਣ ਕਾਉ ਵੀ ਭੁੱਖੇ, ਵਿਆਹ ਸਾਨੂੰ ਦਿਖਦਾ ਹੈ ਨਹੀਂ,
ਲੈ
ਹਾਂ,
ਹੈ ਨਹੀਂ। ਤੂੰ ਹੁਣ ਕਰਾ ਲਾ ਲੱਡੂ ਲੁੱਡੂ ਖਿਲਾ ਦੇ।
ਸਹੀ ਗੱਲ ਕਹਿੰਦਾ। ਹਾਂ
ਸਰਪੰਚੀ ਹੈਗੀ ਉੱਚੀ ਖਾਲੀ ਹੁਣ ਤੂੰ
ਸਰਪੰਚੀ ਚ ਨਹੀਂ ਕੋਈ ਵੀ ਬਣਦਾ, ਤੂੰ ਵਿਆਹ ਵਾਲਾ ਲੱਡੂ ਜਿਹੜਾ ਉਹ ਵਧੀਆ ਹੁੰਦਾ।
ਹਾਂ
ਪੂਰੀ ਗਲਾਸ ਕੱਢ ਯਾਰ ਇੱਧਰ ਤੇ ਆ ਕੇ।
ਉਹ ਤਾਂ ਕੱਢਣੇ ਮੈਂ, ਉਹ ਤਾਂ ਮੈਂ ਕੱਢੇ ਯਾਰ ਖੋਲ ਕੇ ਸਾਰਾ ਫਿਰ ਕੱਢੂੰਗਾ।
ਇਹਦਾ ਜਕੜ ਜੂਮਾ ਤੇਰੇ ਬਹੁਤ ਆ, ਇੱਥੇ ਕੰਮ ਨਹੀਂ ਚੱਲਦਾ, ਤੂੰ ਵਿਆਹ ਵਾਲਾ ਮੁੱਦਾ ਨਾ ਭਗਾ ਹਲੇ।
ਨਾ ਨਾ ਗੱਲ ਸਹੀ ਆ, ਹੁਣ ਸਾਡੀ ਤਾਂ ਮੰਨਦਾ ਨਹੀਂ ਪੂਰੀ, ਤੁਹਾਡੇ ਨਾਲ ਰਹਿੰਦਾ, ਕੁਛ ਸਮਝਾਓ ਇਹਨੂੰ, ਕਬੀਲਦਾਰੀ ਵਾਲੇ ਚੱਕਰਾਂ 'ਚ ਪਾਓ ਇਹਨੂੰ ਵੀ।
ਹਾਂ, ਵਿਆਹ ਮੰਨਦੇ ਹੀ ਨਹੀਂ, ਪਾਉਂਦੇ ਅਸੀਂ ਪੈਂਦੇ।
ਇਹਦਾ ਸਾਜਰਿਆ ਜ਼ੁਲਫਾਂ ਜੀ ਆਲੇ ਦੁਆਲੇ ਨੂੰ ਕਰਕੇ ਵਿੰਗੀਆਂ ਟੇਢੀਆਂ ਜਿਹੀਆਂ ਜਦੋਂ ਨਿਕਲ ਜਾਂਦਾ ਚੱਲ।
ਇਹਦਾ ਬਾਈ ਆਪਣੇ ਆਪ ਹੋ ਜਾਂਦੀ ਹੈ
ਹਾਂ, ਆਪਣੇ ਆਪ ਹੀ ਹੋ ਜਾਂਦੀ ਆ।
ਚਾਹੀਦਾ ਵਿਆਹ ਤਾਂ ਚਾਹੀਦਾ।
ਨਾ ਨਾ ਜਿਹੜਾ ਡਰੈਡ ਡਰੂਰ ਜੇ ਮਰਾਉਂਦੇ ਨਾਈ ਕੋਲ ਬਹਿ ਕੇ ਦੋ ਦੋ ਘੰਟੇ ਲਾਉਂਦੇ ਆ ਤਾਂ ਹੁੰਦੀਆਂ ਇਹ, ਥੋੜ੍ਹਾ ਹੁੰਦੀਆਂ ਇਹ।
ਬਾਈ ਨਾ, ਹੁਣ ਜਿੱਧਰ ਮਰਜੀ ਹਵਾ ਕੇ ਮੁੜਨਾ ਇਹਨਾਂ ਨੇ।
ਇਹਦੇ ਵਿੱਚ ਝੂੰਡ ਵਾਲੇ ਕੰਮ ਕਰਦਾ ਹੈ।
ਉਹ ਉਹ ਇੱਕ ਬੰਦਾ ਤਾਂ ਹੁਣ ਨੌ ਤਾਂ ਕਾਹਨੂੰ ਲੈਣਾ, ਉਹ ਆਪਣੇ ਬੁੜੇ ਨੂੰ ਕਹਿੰਦਾ ਜਾ ਕੇ, ਕਹਿੰਦਾ ਕਹਿੰਦਾ ਬਾਪੂ ਪੈਸੇ ਦੀ, ਕਹਿੰਦਾ ਮੈਂ ਵਾਲ ਜੇ ਕਹਿੰਦਾ ਕਟਾ ਕੇ ਆਉਣੇ।
ਹੂੰ ਹਾਂ,
ਉਹ ਕਹਿੰਦਾ ਜਿਹੜੇ ਤੇਰੇ ਲੱਛਣ ਆ, ਕਹਿੰਦਾ ਪਿੰਡ ਵਾਲਿਆਂ ਨੇ ਆਪੇ ਚੁੱਕ ਦੇਣੇ, ਕਹਿੰਦਾ ਵਾਲ ਤੇਰੇ ਲੋੜ ਹੀ ਨਹੀਂ ਕਟਾਉਣ ਦੇ। ਉਹ
ਇਹ ਤੇਰਾ ਸਿੰਗਲ ਕਲੱਚ ਕਰਕੇ ਨਹੀਂ ਆਵਾਜ਼ ਕਰਦਾ, ਇਹਦਾ ਸਿੰਗਲ ਹੀ ਹੋਇਆ ਪਿਆ ਹੁਣ, ਡਬਲ ਮੈਂ ਆਵਾਜ਼ ਕਰਦਾ ਟਰੈਕਟਰ ਕੇ ਜਿਹੜਾ ਪਾਉਣ ਲੱਗੇ, ਇਹਦਾ ਹੁਣ ਸਿੰਗਲ ਕਲੱਚ ਹੀ ਹੈ, ਉਹ ਚੱਕਰ
ਇਹ ਹੂੰ ਇਹ ਡਬਲ ਕਲਚ ਹੈ ਇਹ।
ਡਬਲ ਆ, ਡਬਲ ਕੰਮ ਨਹੀਂ ਕਰਦਾ,
ਹੈ ਤਾਂ ਡਬਲ। ਹੁਣ ਤੇਰਾ ਪਿੱਛੇ ਰੂਟਾਵੀਟਰ ਰੁਕਦਾ ਨਾ, ਜਦੋਂ ਕਲੱਚ ਦੱਬਦਾ ਰੁਕਣਾ ਨਹੀਂ ਚਾਹੀਦਾ,
ਕੰਮ ਨਹੀਂ ਕਰਦਾ,
ਹਾਂ
ਉਹ ਕੰਮ ਨਹੀਂ ਕਰਦਾ।
ਉਹਦੇ ਕਰਕੇ ਹੁਣ ਤੇਰਾ ਗੇਅਰ ਬਾਜ ਨਹੀਂ ਕਰਦਾ।
ਹਾਂ,
ਜੇ ਤਾਂ ਉਹ ਕਰਾਤਾ ਫੇਰ ਮਾੜੀ ਜਿਹੀ ਕੈੜ ਕਰੂਗਾ ਇਹ
ਹਾਂ, ਬਾਅਦ
ਉਹ ਕਲੱਚ ਪਲੇਟ ਦਾ ਹੋਣਾ ਥੋੜਾ ਬਹੁਤਾ ਅੰਦਰ ਦੇ।
ਕਲੱਚ ਪਲੇਟ ਤਾਂ ਪਵਾਤੀ ਇਹਦੀ, ਪਵਾਤੀ ਦੀ ਪਹਿਲਾਂ ਹੀ।
ਹੈਂ, ਫਿਰ ਤਾਂ ਹੁਣ
ਵੀ ਉਹਨੇ ਉਹਨੇ ਬਾਈ ਪਹਿਲਾਂ ਆਵਾਜ਼ ਕਰਨ ਲੱਗ ਗਿਆ ਤਾ, ਉਹਨੇ ਫੇਰ ਸਿੰਗਲੇ ਕਰਤਾ, ਹੁਣ ਬਾਅਦ ਚੱਕਤੀ ਇਹਦੀ ਵੀ ਇਹਨਾਂ ਨੇ ਕਿਹੜੇ ਡਬਲ ਵਾਲਾ ਕੰਮ ਲੈਣਾ ਐਡਾ।
ਹਾਂ ਹਾਂ ਹਾਂ
ਕਲੱਚ ਪਲੇਟ ਤਾਂ ਇਹਦੀ ਵੀ ਪਵਾਤੀ ਦੀ।
ਨਾ ਨਾ ਉਹ ਤਾਂ ਠੀਕ ਹੈ, ਜਾਣੀ ਹੁਣ ਤੇਰੀ ਸਿੰਗਲੇ ਸਿੰਗਲੇ ਕਲਾ ਉਹ ਕਲੱਚ ਕੰਮ ਕਰ ਰਿਹਾ, ਜਾਂ ਤੂੰ ਕਲੱਚ ਦੱਬਦਾ ਨਾਲ ਰੂਟਾਵੀਟਰ ਮਗਰ ਰੁਕ ਜਾਂਦਾ, ਇਹ ਰੁਕਣਾ ਨਹੀਂ ਚਾਹੀਦਾ।
ਹਾਂ, ਅੱਛਾ ਵੀ ਰੁਕਦਾ ਨਹੀਂ ਹੈਗਾ ਇਹਦੇ ਸ਼ੁਰੂ ਤੇ ਕਿਹੜਾ ਰੁਕ ਜਾਂਦਾ ਤਾ।
ਹਾਂ ਨਹੀਂ ਵੀ ਫਿਰ ਡਬਲ ਕਲੱਚ ਦਾ ਕਿਆ ਫਾਇਦਾ? ਡਬਲ ਕਲੱਚ ਉਹੀ ਕੰਮ ਨੂੰ ਕਹਿੰਦੇ ਵੀ ਪੀਟੀਓ ਪਿੱਛੇ ਲਗਾਤਾਰ ਚੱਲੀ ਜਾਵੇ, ਜਾਂ ਪੂਰਾ ਥੱਲੇ ਤੱਕ ਕਲੱਚ ਦੱਬੂਗਾ ਪੀਟੀਓ ਤਾਂ ਰੁਕਣੀ ਹੈ। ਹਾਫ ਕਲੱਚ 'ਚ ਤੂੰ ਗੇਅਰ ਜਿੱਧਰ ਮਰਜ਼ੀ ਪਾਈ ਚੱਲ ਅੱਗੇ ਪਿੱਛੇ
ਕਿੰਨੇ ਸਾਲ ਹੋ ਗਏ ਦੇਖ ਲੈ ਮੈਨੂੰ ਪਾਉਂਦੇ ਨੂੰ, ਮੈਂ ਜਦ ਕਲੱਚ ਦੱਬਦਾ ਇਹਨੇ ਰੁਕ ਜਾਂਦੀ ਹੈ।
ਤੂੰ। ਉਹ ਉਹੀ ਸਿਸਟਮ ਹੈ ਨਾ ਵੀ ਤੂੰ ਹੁਣ ਕਲੱਚ ਜ਼ਿਆਦਾ ਪੂਰਾ ਦੱਬਦਾ, ਹਾਫ ਕਲੱਚ ਦੱਬ ਕੇ ਗੇਅਰ ਪਾ ਕੇ ਦੇਖ ਵੀ ਪੈਂਦਾ ਕਿ ਨਹੀਂ ਪੈਂਦਾ। ਜੇ ਤਾਂ ਆਵਾਜ਼ ਕਰਦਾ ਫਿਰ ਤਾਂ ਕਲੱਚ ਪਲੇਟ 'ਚ ਕੋਈ ਦਿੱਕਤ ਹੈਗੀ ਤੇਰੇ ਵੀ, ਜੇ ਨਹੀਂ ਕਰਦਾ ਗੇਅਰ ਪਈ ਜਾਂਦਾ, ਉਧਰ ਰੂਟਾਵੀਟਰ ਵੀ ਘੁੰਮਦਾ ਚਾਹੀਦਾ ਮਗਰ ਉਧਰ ਗੇਅਰ ਵੀ ਪੈਂਦਾ ਚਾਹੀਦਾ ਤੇਰਾ।
ਹਾਂ ਹਾਂ, ਉਹ ਤਾਂ ਕਰਦਾ ਵਾ
ਜੇ ਰੂਟਾਵੀਟਰ ਰੁਕੇ ਤੇ ਗੇਅਰ ਪਿਆ ਫਿਰ ਕੰਮ ਖਰਾਬ ਆ।
ਕਰਦਾ ਪੂਰਾ ਦੱਬੇ ਤੇ ਕਰਦਾ ਨਹੀਂ
ਹਾਂ
ਕੋ ਪੂਰਾ ਦੱਬੇ ਤੇ ਨਹੀਂ।
ਉਹ, ਇਹ ਮਹਿੰਦਰਾ ਨੂੰ ਪਾਏਗਾ ਮਾੜਾ ਜਿਹਾ ਆਣੇ ਇਹਨਾਂ ਦੇ
ਨਾ ਨਾ ਉਹ ਸੈਟਿੰਗ ਹੋਣੇ ਵਾਲੀ ਹੈ, ਕੋਈ ਮਿਸਤਰੀ ਮਿਸਤਰੀ ਦੇ ਹੱਥ 'ਚ ਸਭ ਕੁਛ ਹੈ, ਇਹ ਕੋਈ ਗੱਲ ਨਹੀਂ ਹੈਗੀ। ਚੱਲਦੀ ਹੈ, ਹੋਰ ਟਰੈਕਟਰ ਨਹੀਂ ਚੱਲਦੇ ਹੈਗੇ। ਜੇ ਤੁਹਾਡੇ ਦੋਹਾਂ ਦੇ ਟਰੈਕਟਰ ਹੈ, ਥੋੜ੍ਹੀ ਜਿਹੀ ਆਵਾਜ਼ ਕਰਦੇ ਇਹਦਾ ਮਤਲਬ ਇਹ ਥੋੜ੍ਹਾ।
ਜੌਂ ਬੀਜਣੇ, ਜੌਂ ਜੌਂ ਬੀਜਣੇ
ਹੁਣ ਜੌਂ ਬੀਜਣੇ ਦੇਖ ਲੈ ਬਾਈ ਹੈ
ਉਹ ਹੁਣ ਯਾਰ ਇਹਨੂੰ ਬਾਲਾ ਇਹਨੂੰ ਬਾਲਾ ਦਾ ਉਲਝਾਵਾ ਜਿਹਾ ਪਿਆ ਵਾ ਹੁਣ।
ਬੀਜਦੇ ਯਾਰ, ਹੁਣ ਕਈਆਂ ਦੇ ਘਰ ਨਹੀਂ ਜੰਮੇ।
ਇਹ ਜੌਂਆਂ ਚ ਉਲਝੀ ਜਾਂਦਾ।
ਮੇਰੀ ਗੱਲ ਸੁਣ, ਕਈਆਂ ਦੇ ਘਰ ਜੰਮੇ ਨਹੀਂ ਹੈਗੇ ਐਤਕੀ, ਇੱਥੇ ਤੇ ਪੱਟ ਕੇ ਹਟਾਇਆ ਵਾਂਗੂ ਟੋਬੇ 'ਚ
ਹਾਂ, ਖੇਤ ਚ ਵੀ ਉਹ ਆਪਣੇ ਆਉਂਦੇ ਤਾਂ ਕਿੰਨੇ ਬੀਜ ਤੇ
ਕਾਇ ਲੱਗ ਗਿਆ।
ਦੇਖ ਲੈ। ਹੁਣ ਵਿਆਹ ਵੂ ਕਰਾ ਲਾ, ਲੱਡੂ ਲੁੱਡੂ ਖਿਲਾ ਦੇ,
ਫੋਨ ਆ ਗਿਆ ਭਾਈ,
ਨਰਾਤੇ ਆ,
ਜੰਨ ਚੜ ਜੀ, ਅਸੀਂ ਨਰਾਤੇ ਆ।
ਭੰਗੜਾ ਪਾਉਂਗੇ ਸੀਗਾ ਬੀਨ ਉਹ ਸਪੇਰਾ ਡਾਂਸ
ਹੋਰ ਕੀ।
ਤੇ ਫੋਨ ਆ ਗਿਆ ਓਏ।
ਕਰੂੰਗੇ ਕਾ।
ਹਾਂ, ਉੱਥੇ ਤੇ ਲਿਆਉਣਾ ਸੀ ਬੀਨ ਲੈ ਕੇ, ਉਹਨੇ ਜਾਣਾ ਇਹ ਲੈ ਕੇ ਟਰੈਕਟਰ ਆ
ਹਾਂ, ਸਪੇਰਾ ਡਾਂਸ ਕਰਾਂਗੇ।
ਹੈਲੋ,
ਸੀਲ ਪਵਾ ਕੇ ਲੈ ਕੇ ਆਉਣੀ ਅੰਦਰਲੀ ਹੁਣ।
ਮੈਂ ਤਾਂ ਇੱਧਰ ਆਇਆ ਪਿਆ ਬਾਕੀ ਮੰਡ।
ਤੂੰ ਦੂਆ ਟਰੈਕਟਰ ਕਾਹਤੇ ਨਹੀਂ ਲੈ ਕੇ ਆਉਂਦਾ?
ਉਹਨੂੰ ਰੂਟਾਵੇਟਰ ਨਹੀਂ ਪੈਂਦਾ, ਉਹਦੀ ਲਿੰਕਾਂ ਲੰਮੀਆਂ।
ਉਹ ਹਾਂ, ਉਹ ਵੀ ਪੰਗਾ ਸਾਲਾ ਨਾ, ਉਹਦੇ ਬਾਅਦ ਤੈਨੂੰ ਸ਼ਾਫਟ ਵਧਾਉਣੀ ਪੈਣੀ ਇਹਦੀ ਤਾਂ ਤਾਂ
ਆਹ ਮੰਡ ਵਾਲੀ ਸਾਈਡ ਆਹ
ਹਾਂ, ਇਹਦੀ ਵੀ ਰੂ- ਉਹਦੀ ਵੀ
ਪੈਣਾ।
ਆਹ ਕਿਆ ਸੂਏ ਬਾਰ ਕੰਨੀ ਮੰਡ ਕੰਨੀ ਆਇਆ
ਜਨਰੇਟਰ ਦੀ ਵੀ
ਹਾਂ,
ਪਿਆ।
ਸ਼ਾਫਟਾਂ ਦੋਹਾਂ ਦੀ ਵਧਣੀ ਆ, ਫੇ ਇਹਨੂੰ ਨਹੀਂ ਪੈਣਾ ਉਹ।
ਹਾਂ
ਫਿਰ ਤਾਂ ਹੁਣ ਕਰਨੇ ਕਿਆ ਤੋ ਇਹਨੂੰ ਲਾ ਦੇ ਸੇਲ ਪਰ,
ਹਾਂ,
ਆਹ ਗੱਡੀ ਹੈ।
ਇਹਨੂੰ ਸੇਲ ਪਰ ਲਾ ਦੇ ਭਾਈ, ਇਹ ਸੇਲ ਪਰ।
ਇਹ ਇਹ ਘਰਾਂ ਚੱਲਦਾ, ਉਹ ਲੈ ਜਾਂਦਾ ਉਹ ਸੈਲਰ ਦੂਲਰ ਨੂੰ। ਹੁਣ ਉਹਨੇ ਲਾਉਣਾ, ਹਾਂ, ਉਹਨੇ ਲਾਉਣਾ ਨਾ ਕਿਤੇ ਉਹ ਤੇ ਇਹਦੇ ਬਗੈਰ ਘਰਾਂ ਸਰਨਾ ਨਹੀਂ।
ਹਾਂ, ਉਹ ਵੀ, ਹਾਂ ਉਹ ਵੀ ਉੱਧਰ ਕੰਮ ਲੱਗਿਆ ਪਿਆ, ਉਹ ਵੀ ਠੀਕ ਹੈ। ਹੂੰ, ਉਹ ਵੀ ਹਾਂ, ਜਿਹਦੇ ਕੋਲ ਜ਼ਮੀਨ ਹੈਗੀ ਉਹਦਾ ਤਾਂ ਟਰੈਕਟਰ ਬਿਨਾਂ ਨਹੀਂ ਸਰਦਾ ਹੈਗਾ।
ਉਹ ਵੀ ਜ਼ਰੂਰੀ ਹੈ।
ਉਹ ਘੜੀ 'ਚ ਬੀਜਣਾ ਪਾਉਣਾ, ਕਦੇ ਟਰਾਲੀ ਲਿਆਉਣੀ, ਕਦੇ ਕੁੱਕਾ ਨਾ ਕਿ ਨਹੀਂ।
ਇੱਕ ਤਾਂ ਘਰ ਚਾਹੀਦਾ ਖੜਾ
ਹੂੰ ਹੂੰ ਚੱਲ ਬਾਹ
ਇੱਕ ਤਾਂ ਚਾਹੀਦਾ।
ਬਾਹਰ ਭਾਈ
ਤੂੰ ਬੀਜ ਆਪਣੀ ਜਵੀ।
ਜੱਗਾ ਪਾਉਣ ਆਇਆ ਤਾਂ
ਬੀਜਤੀ ਮਾਰਦਾ ਇੱਧਰ ਤਾਂ ਬਰਸੀਨ ਬੀਜਣੀ ਹੈਗੀ
ਔਰ ਰੁਕ ਗਿਆ ਦੇਖ ਤੇਰਾ ਕਲੱਚ ਦੱਬੇ ਦੇ ਮਗਰ।
ਹੈ।
ਉਹ ਹੁਣ ਕਲੱਚ ਦਾ ਅੱਧਾ ਕਲੱਚ ਦੱਬ ਕੇ ਦੇਖ, ਹੁਣ ਤੇਰਾ
ਹਾਂ,
ਹੁਣ ਆ ਹੁਣ ਗੇਅਰ ਕੱਢਤਾ।
ਘੁੰਮਦਾ ਨਾ। ਹਾਂ,
ਹੁਣ ਪੈਣਾ ਨਹੀਂ, ਹੁਣ ਆਵਾਜ਼ ਕਰੂਗਾ ਪਾ ਦੇ ਕਲੱਚ ਪਰ
ਅੱਧੇ ਕਲੱਚ ਪਰ ਪਾ ਅੱਧੇ।
ਆ ਦੇ
ਉਧਰ ਪਿੱਛੇ ਰੂਟਾਵੀਟਰ ਵੀ ਰੁਕ ਗਿਆ। ਸਿੰਗਲ ਕਲੱਚ ਹੈ ਇਸ ਟਾਈਮ ਇਹ।
ਚੱਕਰ ਰੂਟਾਵੀਟਰ ਉਹ ਘੱਟੇ ਭਰਦਾ ਇਹਦਾ, ਪੱਤੀਆਂ ਉਹ
ਪੱਤੀਆਂ ਹੋ ਗਈਆਂ ਜ਼ਿਆਦਾ।
ਪੱਤੀਆਂ ਦੇ ਵਿੱਚ ਗੂਲੇ ਜਿਹੇ ਬਹੁਤ ਲੱਗੇ ਪਏ ਆ। ਇਹਦਾ ਖਾਜੇ ਹੋਏ ਖੇਤ ਦੇ ਬਾਈ।
ਹਾਂ, ਚੱਲ ਕੋਈ ਨਹੀਂ, ਇਹਦੀ ਜਵੀ ਹੋ ਜਣੀ, ਗਿੱਲ ਬਥੇਰੀ ਆ, ਜਵੀ ਹੋਣੀ ਚਾਹੀਦੀ ਆ। ਜੱਗੇ ਦੀ ਵੇਟ ਕਰ ਰਿਹਾ ਜੀ। ਜੱਗਾ ਰੂਟਾਵੀਟਰ ਪਾਉਣ ਗਿਆ, ਕਹਿੰਦਾ ਵੀ ਮੈਂ ਹੀ ਮਾਰ ਦੂੰਗਾ ਬਾਈ ਤੇਰੇ ਉਹ ਨੱਠ ਭੱਜ ਕੇ ਜੀ। ਆ ਜੌਂ ਜਿਹੜੇ ਦੁਕਾਨਾਂ 'ਚ ਬੀਜੇ ਦੇ ਬਚੇ ਹੋਏ ਤੇ ਉਹੀ ਲੈ ਆਇਆ। ਮੈਂ ਕਿਹਾ ਚੱਲ ਇਹੀ ਇਹਦੇ ਹੀ ਛਿੱਟਾ ਦੇ ਦੂੰਗਾ ਤੇ ਦੇਖਦੇ ਆ ਵੀ ਜੰਮਦੇ ਕਿ ਨਹੀਂ। ਵੈਸੇ ਜੇ ਛਿੱਟਾ ਦਊਂਗੇ ਕੁਛ ਨਾ ਕੁਛ ਤਾਂ ਨਿਕਲੂਗਾ ਹੀ, ਮਹਾਰਾਜ ਕਰੂਗਾ ਹੀ ਕਿਰਪਾ। ਜਿੰਨੀ ਕੁ ਜਗ੍ਹਾ ਹੈ, ਆਪਾਂ ਨੂੰ ਤਾਂ ਆਈਡੀਆ ਹੈ ਨਹੀਂ ਜੀ ਇਹਦਾ ਵੀ ਕਿੰਨਾ ਕੁ ਹੈ ਕਿੰਨਾ ਕੁ ਨਹੀਂ। ਪਾਪਾ ਜੀ ਨੂੰ ਫੋਨ ਕਰਿਆ ਤਾਂ ਉਹ ਕਹਿੰਦਾ ਕਿੱਲੋ ਕੁ ਲਿਆ, ਵੀ ਕਿੱਲੋ ਕੁ ਦਾ ਲਿਆ ਕੇ ਛਿੱਟਾ ਦੇ ਦੇ। ਵੈਸੇ ਉਹ ਕਹਿੰਦੇ ਵੀ ਲਾਈਟ ਤਾਂ ਉਰੇ ਆਉਂਦੀ ਨਹੀਂ, ਵੀ ਪਾਣੀ ਬਿਨਾਂ ਔਖਾ ਹੋ ਜਾਣਾ। ਮੈਂ ਬਿਜਲੀ ਵਾਲਿਆਂ ਨੂੰ ਵੀ ਫੋਨ ਕਰ ਲਿਆ ਅਤੇ ਲਾਈਟ ਤੁਸੀਂ ਦੇਖ ਲਿਆ ਵੀ ਹੁਣ ਚੱਲਦੀ ਸੀ। ਮੈਂ ਵੀ ਚੱਲ ਕੋਈ ਨਹੀਂ, ਉਹ ਤੋਂ ਪਹਿਲਾਂ ਕਰਤਾ ਤਾ ਮੈਂ ਫੋਨ। ਹੁਣ ਇਹਦਾ ਮੈਂ ਦੇ ਦੇਵਾਂ ਇੱਕ ਵਾਰ ਛਿੱਟਾ ਇਹਨਾਂ ਨੂੰ। ਜੱਗੇ ਨੇ ਵੀ ਤੂਫਾਨ ਵੱਢਣਾ ਆ ਕੇ, ਉਹਨੇ ਵੀ ਗਾਹਾਂ ਜਾਣਾ ਕਿਤੇ ਵਾਹੀ ਕਰਨ, ਉਹਦਾ ਵੀ ਕਿਰਾਏ ਭਾੜੇ ਦਾ ਕੰਮ ਹੈ, ਵਿੱਚੇ ਰੌਲਾ ਪਾਉਂਦਾ ਤਾਂ ਮਸ਼ੀਨ ਆ ਜਾਣੀ ਮੇਰੇ ਹੈਂ, ਪਤਾ ਨਹੀਂ ਉਹਨੇ ਕਿੱਧਰ ਨੂੰ ਕਿੱਧਰ ਤੇ ਤੋਰਨਾ, ਕਿੱਧਰ ਨੂੰ ਕੰਮ ਨਹੀਂ। ਚੱਲ ਮੈਂ ਚੱਲ ਡੰਗਰਾਂ ਨੂੰ ਥੋੜ੍ਹੇ ਬਹੁਤ ਹਰਾਈ ਹੋ ਜਾਊਗੀ। ਹੁਣ ਮਿਲਦਾ ਚੱਲ ਤੁਹਾਨੂੰ ਜੱਗੇ ਦੇ ਆਏ ਤੇ ਮਿਲਦਾ ਜੀ। ਹੁਣ ਜੱਗਾ ਗਿਆ ਜੀ ਪਹੁੰਚ, ਘੁਮਾ ਦੇ ਪੋਟਾ ਪੋਟਾ ਜਾ ਇੱਕ ਵਾਰ। ਇਹ ਕਹਿੰਦਾ ਚਾਚੇ ਇੱਕ ਵਾਰ ਪਹਿਲਾਂ ਬਾਹ ਲੈਣ ਦੇ, ਬਾਅਦ ਚ ਛਿੱਟਾ ਦੇ ਦੀ। ਮਾਂ ਚੱਲ ਤੇਰੀ ਇੱਛਾ, ਜਿਵੇਂ ਤੇਰਾ ਚਿੱਤ ਕਰਦਾ।
ਲੈ ਫੜ ਛਿੱਟਾ ਦੇ ਦੇ, ਤੇਰੇ ਹੱਥ ਦਾ ਕਹਿੰਦਾ ਬਹੁਤ ਵਧੀਆ ਹੁੰਦਾ ਫਲ, ਖਿੱਚ ਕੇ ਕੰਮ। ਆਹ ਖੂੰਜਾ ਲਾ ਦੇ ਉਧਰਲੀ ਸਾਈਡ, ਇੱਕ ਖੂੰਜਾ ਛੱਡੇਗਾ ਤੂੰ ਹੁਣ।
ਕਦਾ ਨਜ਼ਰ ਤੇ ਛੱਡਣਾ ਵੀ ਪੈਂਦਾ,
ਨਾ ਨਾ ਨਜ਼ਰ ਇੱਥੇ ਕਿਹਨੇ ਲਾਉਣੀ ਆ, ਥੋੜਾ ਘਾਹ ਫੂਸ ਹੋਇਆ ਪਿਆ ਉਰੇ।
ਲੱਗ ਜਾਂਦੀ ਆ ਛੋੜ ਕੇ
ਹੋ ਲੈ ਕੇ ਵਾਹਿਗੁਰੂ ਦਾ ਨਾਂ, ਜਿਹੜੇ ਹਿਸਾਬ ਨਾਲ ਛਿੱਟਾ ਦਿੰਦਾ ਪੂਰਾ ਵੀ ਕਰ ਦੂੰਗਾ।
ਪੂਰਾ। ਮੈਂ ਤੁਹਾਨੂੰ ਬਚਾ ਲੈ ਤੂੰ ਗੱਲ ਕਰ,
ਜੰਮਣ ਨਾ ਜੰਮਣ ਦੀ ਕੋਈ ਜ਼ਿੰਮੇਵਾਰੀ ਨਹੀਂ ਆਪਣੀ।
ਜੰਮਣੇ ਦੀ ਕੋਈ ਗਾਰੰਟੀ ਨਹੀਂ, ਨਾ ਡਾਕਟਰ ਦਿੰਦੇ ਆ ਬਾਈ ਮਰੀਜ਼ ਦੀ।
ਨਾ ਡਾਕਟਰ ਦਾ ਜ਼ਿੰਮੇਵਾਰੀ ਲੈ ਲੈਂਦੇ, ਤੇਰੀ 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 ਲੱਤ ਦੀ ਲੱਤੀ ਨਹੀਂ ਡਾਕਟਰ ਨੇ ਜ਼ਿੰਮੇਵਾਰੀ, ਕਹਿੰਦਾ ਮੈਂ ਤੁਰ ਲਾ ਦੂੰ।
ਉਹ ਜ਼ਿੰਮੇਵਾਰੀ ਪਹਿਲਾਂ ਨਾ ਜੀ ਨਾ, ਸਾਈਨ ਕਰਾ ਲੈ, ਕਹਿੰਦਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਜਿੱਥੇ ਮਰਜ਼ੀ ਲੈ ਜਾਓ।
ਇਹਦੇ ਵਿੱਚ ਤਾਂ ਨਹੀਂ ਘੁੰਮਣਾ ਟਰੈਕਟਰ ਨੇ ਉੱਥੇ ਤੱਕ ਬੈਕ ਉਧਰ ਨੂੰ ਵੀ ਦੇ ਦੇ ਛਿੱਟਾ ਨੇ।
ਥੋੜਾ ਜਿਹਾ ਥੋੜੀ ਜਿਹੀ ਜਗ੍ਹਾ
ਹਾਂ ਥੋੜੀ ਆ।
ਇੱਥੇ ਗੁਣੀਆਂ ਜੇ ਰੱਖੀ ਦਾ ਫਿਰ
ਉਹ ਪਹਿਲਾਂ ਇੱਥੇ ਤੇ ਐਂ ਲਿਜਾਣ ਦੀ ਸਲਾਹ ਤੇ ਟਰੈਕਟਰ ਵੀ ਉਹ ਪਿੱਛੇ ਜਾ ਕੇ ਉਧਰ ਉਧਰ ਕਹੇ ਉਹਦੇ ਨਾਲ ਗੁੱਡ ਕੇ ਉਹ ਸਰੋਂ ਜੀ ਬੀਜਤੀ,
ਐਡੇ ਹਿੰਮਤ ਕਿੱਥੇ ਦੇ ਕਹੀ ਨਾ ਵੱਢਣ ਵਾਲੇ।
ਗੁੱਡ ਕੇ ਬੀਜਤੀ।
ਦੂਈ ਵਾਰ ਛਿੱਟਾ ਚੱਲ ਪਿਆ, ਕਹਿੰਦਾ ਪੂਰਾ ਨਹੀਂ ਪੈਣਾ।
ਮੈਂ ਹੁਣ ਸਾਈਡਾਂ ਸੁੱਡਾਂ ਜੀਆਂ ਚੱਕ ਲਈ ਆ, ਉੱਥੇ ਤੇ ਫੁੱਟ ਹੋਰ ਵਧਾ ਦੇ ਉਧਰਲੀ ਸਾਈਡ ਨੂੰ।
ਰੋੜੇ ਜੇ ਪਏ ਆ ਰੋਟਾਵੇਟਰ, ਤੁਹਾਨੂੰ ਪਤਾ ਫਿਰ।
ਚੱਲ।